ਚੱਕੀ ਗਿਆ।
ਲਓ ਜੀ, ਪਹੁੰਚ ਗਈ ਆਪਣੇ ਕੋਲੇ, ਬਹੁਤ ਗਾਹਕਾਂ ਦੀ ਡਿਮਾਂਡ ਸੀਗੀ ਬੜੇ ਚਿਰ ਤੋਂ ਸਾਟਣ ਦੀ। ਸਾਟਣ ਘੱਗਰਿਆਂ ਵਾਲਾ ਕੱਪੜਾ ਪਹੁੰਚ ਚੁੱਕਿਆ। ਨਵਕਾਰ ਦਾ ਮਹਾਰਾਜਾ quality original fancy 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 ਘੱਗਰੇ ਬਣਾਉਣ ਵਾਸਤੇ ਕੱਪੜਾ ਆ ਗਿਆ ਆਪਣੇ ਕੋਲੇ ਪੂਰੇ ਮਿੱਠੇ ਰੇਟ ਦੇ ਵਿੱਚ। ਇਹ ਇਹ ਆਪਾਂ ਤੁਹਾਨੂੰ ਦੇਵਾਂਗੇ ਸਿਰਫ ਤੇ ਸਿਰਫ ਡੇਢ ਸੌ ਰੁਪਏ ਦਾ ਪੰਜ ਮੀਟਰ ਕੱਪੜਾ, ਮਤਲਬ ਕਿ ਤੀਹ ਰੁਪਏ ਮੀਟਰ ਦੇ ਵਿੱਚ ਪੂਰੇ ਮਿੱਠੇ ਰੇਟ ਦੇ ਵਿੱਚ ਮਾਲ ਪਹੁੰਚਿਆ ਆਪਣੇ ਕੋਲੇ ਸਾਟਣ ਦਾ। ਬਹੁਤ ਗਾਹਕਾਂ ਦੀ ਡਿਮਾਂਡ ਤੇ ਮਾਲ ਆਪਣੇ ਕੋਲੇ ਹਾਜ਼ਰ ਹੋ ਚੁੱਕਿਆ। ਰੰਗ ਚੈੱਕ ਕਰੀ ਚਲੋ, ਨਵਕਾਰ ਕੰਪਨੀ ਦਾ ਮਾਲ ਪਹੁੰਚ ਗਿਆ, ਪਿਓਰ ਸਾਟਣ ਘੱਗਰਿਆਂ ਵਾਲੀ। ਜਿੱਦਾਂ ਦੇ ਮਰਜ਼ੀ ਫੈਂਸੀ ਫੈਂਸੀ ਭਾਰੀ ਭਾਰੀ ਘੱਗਰੇ ਤਿਆਰ ਕਰ ਸਕਦੇ ਹੋ। ਘੱਗਰੇ, ਗਰਾਰੇ, ਸ਼ਰਾਰੇ, ਜਿੱਦਾਂ ਦਾ ਮਰਜ਼ੀ ਹੈਵੀ ਤੋਂ ਹੈਵੀ ਵਰਕ ਕਰਕੇ, ਲੈਸ ਪੱਟੀ ਲਾ ਕੇ ਜਿੱਦਾਂ ਦਾ ਮਰਜ਼ੀ ਘੱਗਰਾ ਤਿਆਰ ਕਰੋ। ਪੂਰੇ ਮਿੱਠੇ ਰੇਟ ਦੇ ਵਿੱਚ ਮਾਲ ਪਹੁੰਚ ਚੁੱਕਿਆ ਆਪਣੇ ਕੋਲੇ। ਨਵਕਾਰ ਦੀ ਸਾਟਣ ਆ ਗਈ ਆ ਭਾਈ। ਦੇਖੋ, ਰੰਗ ਆ ਗਏ ਨੇ ਬੜੇ ਹੀ ਸੋਹਣੇ ਸੋਹਣੇ, ਸਾਰੇ ਟ੍ਰੈਂਡਿੰਗ ਵਾਲੇ ਕਲਰ ਆ ਗਏ ਨੇ। ਟੌਪ ਕੁਆਲਿਟੀ ਵਾਈਟ ਕਲਰ ਆ ਗਿਆ। ਦੇਖੋ ਭਾਈ, ਕਿਆ ਬਾਤ ਹੈ ਜੀ, ਸ਼ਾਨਦਾਰ ਕਪੜਾ ਖੁੱਲ ਗਿਆ। ਕਾਊਂਟਰ ਨੰਬਰ ਚਾਰ ਦੇ ਉੱਪਰ ਲੱਗੀ ਇਹਦੀ। ਦੇਖੋ ਭਾਈ, ਕਾਊਂਟਰ ਨੰਬਰ ਚਾਰ ਚੈੱਕ ਕਰ ਲਓ, ਸਾਟਣ ਦਾ ਮਾਲ ਹਾਜ਼ਰ ਹੋ ਗਿਆ ਕਾਊਂਟਰ ਨੰਬਰ ਚਾਰ ਦੇ ਉੱਪਰ ਪੂਰੇ ਮਿੱਠੇ ਰੇਟ 'ਚ। ਸਿਰਫ ਤੇ ਸਿਰਫ ਪੰਜ ਮੀਟਰ ਦੇਵਾਂਗੇ ਤੁਹਾਨੂੰ ਡੇਢ ਸੌ, ਮਤਲਬ ਕਿ ਤੀਹ ਰੁਪਏ ਮੀਟਰ। ਪੂਰੇ ਫਾਇਦੇ ਨਾਲ ਪਹੁੰਚਿਆ ਮਾਲ। ਰੰਗ ਆ ਗਏ ਨੇ ਸਾਰੇ ਨਵੇਂ, ਚੈੱਕ ਕਰੀ ਚਲੋ। ਰੰਗ ਦੇਖੋ ਭਾਈ, ਲਓ ਜੀ, ਲਓ ਜੀ, ਪੀਲਾ ਕਲਰ ਆ ਗਿਆ, ਨਾਭੀ ਕਲਰ ਆ ਗਿਆ, ਸਾਰੇ ਰੰਗ ਆ ਗਏ, ਟੌਪ ਕੁਆਲਿਟੀ, ਪੂਰੇ ਸੋਹਣੇ ਸੋਹਣੇ ਕਲਰ ਪਹੁੰਚ ਗਏ ਨੇ। ਦੇਖੋ ਭਾਈ, ਘੱਗਰਿਆਂ ਦੇ ਜਿੱਦਾਂ ਦਾ ਮਰਜ਼ੀ ਘੱਗਰਾ ਤਿਆਰ ਕਰੋ। ਵਿਆਹ ਸ਼ਾਦੀ ਜਿਵੇਂ ਹੁਣ ਸੀਜ਼ਨ ਚੱਲ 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 ਰਿਹਾ ਹੈਗਾ, ਇਸ ਕਰਕੇ ਆਪਣੇ ਕੋਲੇ ਮਾਲ ਵਾਧੂ ਪਹੁੰਚ ਚੁੱਕਿਆ ਘੱਗਰਿਆਂ ਵਾਲਾ। ਦੇਖੋ ਜੀ, ਜਿਹਨੂੰ ਜਿਹਨੂੰ ਲੋੜ ਹੈ, ਮੰਗ ਸੀਗੀ, ਗਾਹਕ ਮੰਗ ਰਹੇ ਸੀ ਬਹੁਤ, ਕਾਫੀ ਦਿਨਾਂ ਤੋਂ ਡਿਮਾਂਡ ਦੇ ਵਿੱਚ ਸੀਗੀ ਸੀਗੀ ਕਹਿੰਦੇ ਸੀ ਵੀ ਸਾਨੂੰ ਸਾਟਣ ਦਾ ਕੱਪੜਾ ਨਹੀਂ ਮਿਲਿਆ ਭਾਈ। ਸੋ ਆਪਣੇ ਕੋਲੇ ਮਾਲ ਹਾਜ਼ਰ ਹੋ ਗਿਆ, ਨਿਊ ਸਟਾਕ ਸਾਰਾ ਦੇਖੋ ਨਵਾਂ ਪੈਕਿੰਗ ਦੇ ਵਿੱਚ ਆ, ਤੁਹਾਡੇ ਸਾਹਮਣੇ ਮਾਲ ਸਾਰਾ ਪਿਆ। ਸਟਾਕ ਤੁਹਾਨੂੰ ਆਪਾਂ ਅੰਦਰੋਂ ਵੀ ਦਿਖਾਵਾਂਗੇ। ਦੇਖੋ ਭਾਈ, ਇੱਕ ਇੱਕ ਵਾਰ ਫੇਰ ਦਿਖਾ ਦਿੰਦੇ ਹਾਂ, ਕਾਊਂਟਰ ਨੰਬਰ ਚਾਰ ਦੇ ਉੱਪਰ ਪਹੁੰਚ ਚੁੱਕੀ ਆ ਸਾਟਣ, ਸਿਰਫ ਤੇ ਸਿਰਫ ਤੀਹ ਰੁਪਏ ਮੀਟਰ ਦੇ ਵਿੱਚ ਲੱਗ ਚੁੱਕਿਆ ਮੇਲਾ ਭਾਈ HODLA KALAN Dasmesh Cloth House ਵਿਖੇ। ਲਓ ਜੀ, ਕੁਆਂਟੀਟੀ ਚੈੱਕ ਕਰ ਲਓ ਸਾਟਣ ਦੇ ਮਾਲ ਦੀ। ਦੇਖੋ, ਜਿਵੇਂ ਕਿ ਵਾਈਟ ਕਲਰ ਦੇ ਅਲੱਗ ਥਾਨ ਬੰਨਿਆ, ਪਿੰਕ ਦੇ ਅਲੱਗ, ਰੈੱਡ ਦੇ ਅਲੱਗ, ਸਾਰਾ ਮਾਲ ਦੇਖੋ ਵਾਧੂ ਪਹੁੰਚਿਆ ਆਪਣੇ ਕੋਲੇ। ਸਾਟਣ ਘੱਗਰਿਆਂ ਵਾਲਾ ਮਾਲ, ਘੱਗਰਿਆਂ ਲਈ ਸਪੈਸ਼ਲ ਕੱਪੜਾ ਪਹੁੰਚ ਚੁੱਕਿਆ ਜੀ। ਦੇਖੋ, ਨਵਕਾਰ ਦਾ ਓਰੀਜਨਲ ਕੰਪਨੀ ਦਾ ਮਾਲ ਪਹੁੰਚ ਚੁੱਕਿਆ। ਦੇਖੋ, ਸਾਰੇ ਮੋਹਰਾਂ ਲੱਗੀਆਂ ਨੇ ਕੰਪਨੀ ਦੀਆਂ, ਕੁਆਂਟੀਟੀ ਦੇਖ ਸਕਦੇ ਹੋ, ਸਾਰਾ ਮਾਲ ਜਿੰਨਾ ਵੀ ਹੈ ਸਾਟਣ ਦਾ ਤੁਹਾਡੇ ਸਾਹਮਣੇ। ਦੇਖੋ ਭਾਈ, ਰੰਗ ਇੱਕ ਇੱਕ ਰੰਗ ਦੇ ਮੁੱਠੇ ਬੰਨੇ ਹੋਏ ਨੇ, ਮਤਲਬ ਵਾਈਟ ਕਲਰ, ਰੈੱਡ ਕਲਰ, ਮਹਿੰਦੀ ਕਲਰ, ਨਾਭੀ ਕਲਰ, ਸਾਰੇ ਰੰਗ ਟ੍ਰੈਂਡਿੰਗ ਵਾਲੇ ਪਹੁੰਚ ਗਏ ਨੇ। ਪਹੁੰਚੋ ਜੀ, ਸਾਰਾ ਮਾਲ ਨਿਊ ਹਾਜ਼ਰ ਹੋ ਗਿਆ ਆਪਣੇ ਕੋਲੇ। ਸਾਟਨ ਘੱਗਰਿਆਂ ਵਾਲਾ ਵਾਲੀ ਸਾਟਨ ਆ ਗਈ ਹੈ, ਡਿਮਾਂਡ ਸੀ ਬਹੁਤ ਜ਼ਿਆਦਾ। ਸੋ ਭਾਈ, ਅੱਜ ਦੇ ਲਈ ਇੰਨਾ ਹੀ, ਸ਼ੁਕਰੀਆ ਜੀ, ਧੰਨਵਾਦ। ਨਵੇਂ ਵੀਡੀਓ ਨਾਲ ਫੇਰ ਮਿਲਾਂਗੇ। ਪਹੁੰਚੋ ਭਾਈ, ਆ ਜਾਓ, ਨਵਾਂ ਨਵਾਂ ਕੱਪੜਾ ਆ ਗਿਆ।